ਕੋਈ ਵੀ ਬੰਦਾ ਕਿਸੇ ਵੀ ਜ਼ਿੰਮੇਵਾਰ ਅਹੁਦੇ ਤੇ ਹੈ ਤਾਂ ਉਸ ਨੂੰ ਆਪਣੇ ਕੰਮ ਨੂੰ ਬੜੀ ਹੀ ਬਖੂਬੀ ਦੇ ਨਾਲ ਕਰਨਾ ਚਾਹੀਦਾ ਹੈ। ਅਣਗਹਿਲੀ ਬਿਲਕੁਲ ਨਹੀਂ ਕਰਨੀ ਚਾਹੀਦੀ। ਕਈ ਵਾਰ ਬੰਦਾ ਅਣਗਹਿਲੀ ਕਰ ਜਾਂਦਾ ਹੈ, ਉਸ ਬੰਦੇ ਦੀ ਅਣਗਹਿਲੀ ਦੇ ਕਾਰਨ ਕਿਸੇ ਬੰਦੇ ਦੀ ਜ਼ਿੰਦਗੀ ਬਰਬਾਦ ਹੋ ਜਾਂਦੀ ਹੈ, ਕਿੱਡੇ ਕਿੱਡੇ ਵੱਡੇ ਨੁਕਸਾਨ ਹੋ ਜਾਂਦੇ ਨੇ ਜਿਨ੍ਹਾਂ ਦੀ ਭਰਪਾਈ ਕਿਸੇ ਵੀ ਕੀਮਤ ਤੇ ਨਹੀਂ ਹੁੰਦੀ। ਅੱਜ ਦੀ ਜੋ ਸੱਚੀ ਘਟਨਾ ਮੈਂ ਤੁਹਾਨੂੰ ਸੁਣਾਉਣ ਜਾ ਰਿਹਾ, ਉਸ ਘਟਨਾ ਦੇ ਵਿੱਚ ਚਾਰ ਬੇਕਸੂਰ ਬੰਦਿਆਂ ਨੂੰ ਕਤਲ ਦੇ ਇਲਜ਼ਾਮ ਦੇ ਵਿੱਚ ਜੇਲ੍ਹ ਭੇਜ ਦਿੱਤਾ ਜਾਂਦਾ ਹੈ। ਤਕਰੀਬਨ 18-20 ਮਹੀਨੇ ਉਹ ਜੇਲ੍ਹ ਦੇ ਵਿੱਚ ਰਹਿੰਦੇ ਨੇ ਤੇ ਉਹਨਾਂ ਦਾ ਘਰ ਬਰਬਾਦ ਹੋ ਜਾਂਦਾ ਹੈ, ਬੱਚੇ ਰੁਲ ਜਾਂਦੇ ਨੇ। ਤੇ ਆਖਰ ਜਦੋਂ ਫਿਰ ਸੱਚਾਈ ਨਿਕਲ ਕੇ ਸਾਹਮਣੇ ਆਉਂਦੀ ਹੈ ਤਾਂ ਸਭ ਦੇ ਹੋਸ਼ ਉੱਡ ਜਾਂਦੇ ਨੇ, ਸਭ ਸੋਚਣ ਲਈ ਮਜਬੂਰ ਹੋ ਜਾਂਦੇ ਨੇ ਕਿ ਐਦਾਂ ਕਿਵੇਂ ਹੋ ਗਿਆ, ਇਹ ਅਣਗਹਿਲੀ ਕਿੱਦਾਂ ਕਰ ਦਿੱਤੀ ਗਈ ਤੇ ਚਾਰ ਬੰਦਿਆਂ ਦੀ ਜ਼ਿੰਦਗੀ ਬਰਬਾਦ ਕਰ ਦਿੱਤੀ ਗਈ। ਕੀ ਹੈ ਸਾਰੀ ਘਟਨਾ, ਜਾਣਨ ਦੀ ਕੋਸ਼ਿਸ਼ ਕਰਦੇ ਹਾਂ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਵਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਮੱਧ ਪ੍ਰਦੇਸ਼ ਦਾ ਜ਼ਿਲ੍ਹਾ ਝਬੂਆ ਤੇ ਇਸ ਦੇ ਅਧੀਨ ਪੈਂਦਾ ਥਾਣਾ ਥਾਂਦਲਾ। ਗੱਲ ਹੈ 14 ਸਤੰਬਰ 2023 ਦੀ। ਇੱਥੋਂ ਦੇ ਇੱਕ ਇਲਾਕੇ ਦੇ ਵਿੱਚ ਇੱਕ ਤਲਾਅ ਸੀ, ਤਲਾਅ ਦੇ ਵਿੱਚ ਇੱਕ ਕੁੜੀ ਦੀ ਲਾਸ਼ ਤੈਰ ਰਹੀ ਸੀ। ਹੁਣ ਉੱਥੋਂ ਦਾ ਸਰਪੰਚ ਲਾਸ਼ ਦੇਖਦਾ, ਸਾਰੇ ਪਿੰਡ ਦੇ ਵਿੱਚ ਹਾਹਾਕਾਰ ਮੱਚ ਜਾਂਦੀ ਹੈ ਤੇ ਪੁਲਿਸ ਨੂੰ ਕਾਲ ਕੀਤੀ ਜਾਂਦੀ ਹੈ। ਹੁਣ ਮੌਕੇ ਤੇ ਪੁਲਿਸ ਆਉਂਦੀ ਹੈ, ਲਾਸ਼ ਨੂੰ ਤਲਾਅ ਦੇ ਵਿੱਚੋਂ ਬਾਹਰ ਕੱਢਿਆ ਜਾਂਦਾ ਹੈ। ਲਾਸ਼ ਨੂੰ ਦੇਖਿਆ ਜਾਂਦਾ ਹੈ, ਇਸ ਦੀ ਬੜੀ ਬੁਰੀ ਹਾਲਤ ਸੀ। ਐਦਾਂ ਲੱਗਦਾ ਸੀ ਕਿ ਕਿਸੇ ਨੇ ਇਸ ਨੂੰ ਕੁਚਲ ਦਿੱਤਾ ਤੇ ਇਸ ਦੇ ਸੱਟਾਂ ਦੇ ਬੜੇ ਨਿਸ਼ਾਨ ਸੀ। ਹੁਣ ਪੁਲਿਸ ਲਾਸ਼ ਕਬਜ਼ੇ ਦੇ ਵਿੱਚ ਲੈਂਦੀ ਹੈ, ਪੋਸਟਮਾਰਟਮ ਲਈ ਭੇਜ ਦਿੰਦੀ ਹੈ ਤੇ ਇਸ ਲਾਸ਼ ਬਾਰੇ ਸੋਸ਼ਲ ਮੀਡੀਆ ਤੇ ਪਾਇਆ ਜਾਂਦਾ ਹੈ, ਅਲੱਗ-ਅਲੱਗ ਥਾਣਿਆਂ ਨੂੰ ਇਤਲਾਹ ਕੀਤੀ ਜਾਂਦੀ ਹੈ। ਤੇ ਉਸ ਤੋਂ ਬਾਅਦ ਇੱਥੋਂ ਤਕਰੀਬਨ 200 ਕਿਲੋਮੀਟਰ ਦੂਰ ਜ਼ਿਲ੍ਹਾ ਬੰਦਸੁਰ, ਥਾਣਾ ਗਾਂਧੀ ਨਗਰ ਤੇ ਪਿੰਡ ਨਾਵਰੀ, ਇੱਥੋਂ ਦੇ ਰਹਿਣ ਵਾਲੇ ਪਤੀ ਪਤਨੀ ਇਸ ਜਗ੍ਹਾ ਤੇ ਆਉਂਦੇ ਨੇ, ਥਾਣੇ ਦੇ ਵਿੱਚ ਆਉਂਦੇ ਨੇ ਤੇ ਕਹਿੰਦੇ ਨੇ ਕਿ ਜੋ ਫੋਟੋ ਪਾਈ ਗਈ ਸੀ ਉਹ ਸਾਨੂੰ ਇਹ ਲੱਗਦਾ ਕਿ ਸਾਡੀ ਬੇਟੀ ਦੀ ਹੈ, ਕਿਉਂਕਿ ਸਾਡੀ ਬੇਟੀ 6 ਸਤੰਬਰ ਦੀ ਘਰੋਂ ਲਾਪਤਾ ਗਈ। ਹੁਣ ਇਹਨਾਂ ਨੂੰ ਲਾਸ਼ ਦਿਖਾਈ ਜਾਂਦੀ ਹੈ, ਕੱਪੜੇ ਦਿਖਾਏ ਜਾਂਦੇ ਨੇ, ਤਾਂ ਇਹ ਦੋਨੋਂ ਲਾਸ਼ ਦੇਖ ਕੇ, ਕੱਪੜੇ ਦੇਖ ਕੇ ਤੇ ਹੋਰ ਨਿਸ਼ਾਨੀਆਂ ਦੇਖ ਕੇ ਉੱਚੀ ਉੱਚੀ ਰੋਣ ਲੱਗਦੇ ਨੇ ਤੇ ਕਹਿੰਦੇ ਨੇ ਕਿ ਇਹ ਤਾਂ ਸਾਡੀ ਬੇਟੀ ਲਲਿਤਾ ਬਾਈ ਦੀ ਲਾਸ਼ ਹੈ, ਜਿਸ ਦੀ ਉਮਰ 34 ਸਾਲ ਹੈ। ਹੁਣ ਪੁਲਿਸ ਵਾਲੇ ਇਹਨਾਂ ਨੂੰ ਲਾਸ਼ ਦੇ ਦਿੰਦੇ ਨੇ ਤੇ ਇਹ ਉਸ ਦਾ ਸੰਸਕਾਰ ਕਰ ਦਿੰਦੇ ਨੇ। ਤੇ ਪੁਲਿਸ ਵਾਲੇ ਹੁਣ ਇਹਨਾਂ ਤੋਂ ਪੁੱਛਗਿੱਛ ਕਰਦੇ ਆ ਕਿ ਤੁਹਾਡੀ ਕਿਸੇ ਨਾਲ ਕੋਈ ਦੁਸ਼ਮਣੀ ਜਾਂ ਇਸ ਦੀ ਮੌਤ ਪਿੱਛੇ ਕੀ ਕਾਰਨ ਹੋ ਸਕਦਾ, ਤਾਂ ਪਰਿਵਾਰ ਵਾਲੇ ਕਹਿੰਦੇ ਆ ਕਿ ਸਾਨੂੰ ਇਸ ਬਾਰੇ ਕੁਝ ਵੀ ਨਹੀਂ ਪਤਾ।
ਪੁਲਿਸ ਹੁਣ ਆਪਣੇ ਤੌਰ ਤੇ ਇਸ ਕੇਸ ਦੀ ਜਾਂਚ ਕਰਦੀ ਹੈ। ਜਾਂਚ ਚੱਲਦੀ ਹੈ ਤੇ ਜਾਂਚ ਚੱਲਦੇ ਚੱਲਦੇ ਜ਼ਿਲ੍ਹਾ ਮਾਨਸੁਰ ਦੇ ਪਿੰਡ ਭਾਵਨਪੁਰ ਦੇ ਰਹਿਣ ਵਾਲੇ ਸ਼ਾਹਰੁਖ ਤੱਕ ਪੁਲਿਸ ਪਹੁੰਚਦੀ ਹੈ 21-22 ਸਤੰਬਰ ਦੀ ਦੇਰ ਰਾਤ ਨੂੰ। ਹੁਣ ਇਸ ਦਾ ਗੇਟ ਖੜਕਾਇਆ ਜਾਂਦਾ ਹੈ ਤੇ ਜਦੋਂ ਸ਼ਾਹਰੁਖ ਗੇਟ ਖੋਲ੍ਹਦਾ ਤਾਂ ਪੁਲਿਸ ਵੱਲੋਂ ਪੁੱਛਿਆ ਜਾਂਦਾ ਹੈ ਕਿ ਤੂੰ ਕੌਣ ਹੈ, ਤਾਂ ਉਸ ਨੇ ਕਿਹਾ ਕਿ ਮੈਂ ਸ਼ਾਹਰੁਖ ਹਾਂ। ਇਸ ਨੂੰ ਪੁਲਿਸ ਆਪਣੇ ਨਾਲ ਲੈ ਜਾਂਦੀ ਹੈ, ਇਸ ਦੀ ਕੁੱਟਮਾਰ ਕੀਤੀ ਜਾਂਦੀ ਹੈ ਤੇ ਇਸ ਤੋਂ ਪੁੱਛਗਿੱਛ ਕੀਤੀ ਜਾਂਦੀ ਹੈ। ਹੁਣ ਸ਼ਾਹਰੁਖ ਵੱਲੋਂ ਤਿੰਨ ਹੋਰ ਨਾਮ ਲੈਤੇ ਜਾਂਦੇ ਆ, ਜਿਸ ਵਿੱਚ ਅਜਾਜ, ਇਮਰਾਨ ਅਤੇ ਸੋਨੂ ਸੀ। ਇਹਨਾਂ ਨੂੰ ਵੀ ਪੁਲਿਸ ਗ੍ਰਿਫਤਾਰ ਕਰਦੀ ਹੈ ਤੇ ਇਹਨਾਂ ਨੂੰ ਚੱਕ ਕੇ ਜੇਲ੍ਹ ਵਿੱਚ ਭੇਜ ਦਿੱਤਾ ਜਾਂਦਾ ਹੈ ਲਲਿਤਾ ਦੇ ਕਤਲ ਦੇ ਇਲਜ਼ਾਮ ਦੇ ਵਿੱਚ। ਹੁਣ ਸਮਾਂ ਲੰਘਦਾ ਹੈ, ਤਕਰੀਬਨ 18 ਮਹੀਨੇ ਲੰਘ ਜਾਂਦੇ ਨੇ। ਸਮਾਂ ਆ ਜਾਂਦਾ ਹੈ 11 ਮਾਰਚ 2025 ਦਾ। ਤਾਂ ਲਲਿਤਾ ਇੱਕੋ ਦਮ ਪ੍ਰਗਟ ਹੋ ਜਾਂਦੀ ਹੈ ਤੇ ਉਹ ਸਿੱਧੀ ਆਪਣੇ ਮਾਤਾ-ਪਿਤਾ ਕੋਲ ਜਾਂਦੀ ਹੈ। ਮਾਤਾ-ਪਿਤਾ ਜਦੋਂ ਲਲਿਤਾ ਨੂੰ ਦੇਖਦੇ ਆ ਤਾਂ ਉਹ ਹੈਰਾਨ ਹੋ ਜਾਂਦੇ ਨੇ ਕਿ ਇਹ ਜਿਉਂਦੀ ਕਿਵੇਂ ਹੋ ਗਈ। ਤਾਂ ਉਹ ਕਹਿੰਦੇ ਨੇ ਕਿ ਤੂੰ ਤਾਂ ਮਰ ਚੁੱਕੀ ਸੀ, ਅਸੀਂ ਤਾਂ ਤੇਰੀ ਲਾਸ਼ ਦਾ ਖੁਦ ਸੰਸਕਾਰ ਕੀਤਾ, ਤੂੰ ਕਿੱਥੇ ਸੀ, ਤੂੰ ਕਿਵੇਂ ਆ ਗਈ? ਤਾਂ ਲਲਿਤਾ ਕਹਿੰਦੀ ਹੈ ਕਿ ਇਦਾਂ ਦਾ ਕੁਝ ਨਹੀਂ ਹੋਇਆ, ਮੈਂ ਤਾਂ ਜਿਉਂਦੀ ਸੀ। ਮੈਨੂੰ ਤਕਰੀਬਨ 18 ਮਹੀਨੇ ਪਹਿਲਾਂ ਸ਼ਾਹਰੁਖ ਨਾਂ ਦੇ ਮੁੰਡੇ ਨੇ ਸ਼ਾਹਰੁਖ ਨਾਂ ਦੇ ਮੁੰਡੇ ਨੂੰ ਹੀ 5 ਲੱਖ ਰੁਪਏ 'ਚ ਵੇਚ ਦਿੱਤਾ ਸੀ ਤੇ ਮੈਨੂੰ ਰਾਜਸਥਾਨ ਦੇ ਕੋਟਾ ਦੇ ਵਿੱਚ ਰੱਖਿਆ ਗਿਆ ਸੀ, ਮੈਨੂੰ ਨੌਕਰਾਂ ਵਾਂਗ ਰੱਖਿਆ ਗਿਆ, ਮੈਨੂੰ ਤਸੀਹੇ ਵੀ ਦਿੱਤੇ ਗਏ ਤੇ ਮੇਰੇ ਨਾਲ ਗਲਤ ਕੰਮ ਵੀ ਕੀਤਾ ਗਿਆ। ਹੁਣ ਇਸ ਨੇ ਉੱਥੋਂ ਭੱਜਣ ਦੀ ਬੜੀ ਕੋਸ਼ਿਸ਼ ਕੀਤੀ ਇਸ ਦੇ ਕਹਿਣ ਅਨੁਸਾਰ, ਪਰ ਇਹ ਉੱਥੋਂ ਨਿਕਲ ਨਹੀਂ ਸਕੀ। ਤਾਂ ਹੁਣ ਇਸ ਨੂੰ ਪੁਲਿਸ ਥਾਣੇ ਲੈ ਜਾਇਆ ਜਾਂਦਾ ਹੈ ਤੇ ਥਾਣੇ ਦੇ ਵਿੱਚ ਜਾ ਕੇ ਇਹ ਕਹਿੰਦੀ ਹੈ ਕਿ ਮੈਂ ਲਲਿਤਾ ਗੀ। ਮਾਤਾ ਪਿਤਾ ਵੀ ਨਾਲ ਜਾਂਦੇ ਆ ਕਿ ਮੇਰਾ ਇਹ ਪਹਿਚਾਣ ਪੱਤਰ ਹੈ, ਮੇਰਾ ਤੁਸੀਂ DNA test ਕਰਵਾ ਸਕਦੇ ਹੋ, ਮੇਰੀ ਮਾਂ-ਬਾਪ ਦੇ ਨਾਲ ਮੈਚ ਕਰਵਾ ਸਕਦੇ ਹੋ, ਮੈਂ ਲਲਿਤਾ ਗੀ, ਮੈਂ ਕੋਈ ਹੋਰ ਨਹੀਂ। ਤਾਂ ਹੁਣ ਪੁਲਿਸ ਜਦੋਂ ਪੁੱਛਦੀ ਹੈ ਤਾਂ ਇਹ ਉਹੀ ਗੱਲ ਦੱਸਦੀ ਹੈ ਕਿ ਮੈਨੂੰ ਸ਼ਾਹਰੁਖ ਨਾਂ ਦੇ ਮੁੰਡੇ ਨੇ ਸ਼ਾਹਰੁਖ ਨਾਂ ਦੇ ਮੁੰਡੇ ਨੂੰ ਹੀ ਵੇਚ ਦਿੱਤਾ, ਕਿਉਂਕਿ ਇਸ ਦੀ ਸ਼ਾਹਰੁਖ ਦੇ ਨਾਲ ਨਜ਼ਦੀਕੀ ਹੋ ਗਈ ਸੀ ਇਸ ਦੇ ਕਹਿਣ ਮੁਤਾਬਕ। ਤਾਂ ਉਸ ਨੇ ਸ਼ਾਹਰੁਖ ਨਾਂ ਦੇ ਮੁੰਡੇ ਨੂੰ 5 ਲੱਖ 'ਚ ਵੇਚ ਦਿੱਤਾ, ਜੋ ਕਿ ਰਾਜਸਥਾਨ ਦੇ ਕੋਟਾ ਵਿੱਚ ਇਸ ਨੂੰ ਰੱਖਦਾ ਹੈ। ਇਹ ਉੱਥੋਂ ਭੱਜਣ ਦੀ ਕੋਸ਼ਿਸ਼ ਕਰਦੀ ਹੈ ਪਰ ਇਹ ਨਾਕਾਮਯਾਬ ਹੁੰਦੀ ਹੈ। ਉਸ ਤੋਂ ਬਾਅਦ ਉਹ ਸ਼ਾਹਰੁਖ ਮੁੰਡੇ ਨੂੰ ਇਹ ਪਤਾ ਲੱਗ ਜਾਂਦਾ ਹੈ ਕਿ ਇਹ ਤਾਂ ਵਿਆਹੀ ਵੀ ਹੋਈ ਹੈ, ਇਸ ਦੇ ਇੱਕ ਮੁੰਡਾ ਕੁੜੀ ਹੈ, ਇਸ ਦਾ ਪਤੀ ਵੀ ਹੈ ਤੇ ਜੋ ਲਲਿਤਾ ਬਾਈ ਸੀ ਇਸ ਦਾ ਤਾਂ ਆਪਰੇਸ਼ਨ ਵੀ ਹੋਇਆ ਹੋਇਆ ਸੀ, ਜਾਣੀ ਇਹ ਬੱਚਾ ਪੈਦਾ ਨਹੀਂ ਕਰ ਸਕਦੀ ਸੀ। ਤਾਂ ਹੁਣ ਸ਼ਾਹਰੁਖ ਦਾ ਧਿਆਨ ਇਸ ਤੋਂ ਘਟ ਜਾਂਦਾ ਹੈ ਕਿ ਇਹ ਤਾਂ ਬੱਚਾ ਹੀ ਨਹੀਂ ਪੈਦਾ ਕਰ ਸਕਦੀ। ਤਾਂ ਇਹ ਮੌਕਾ ਦੇਖ ਕੇ ਉੱਥੋਂ ਨਿਕਲਦੀ ਹੈ ਤੇ ਆਪਣੇ ਘਰ ਆਉਂਦੀ ਹੈ ਆਪਣੇ ਮਾਤਾ-ਪਿਤਾ ਦੇ ਕੋਲ।
ਹੁਣ ਪੁਲਿਸ ਹੈਰਾਨ ਸੀ ਕਿ ਇਹ ਕਿਵੇਂ ਹੋ ਗਿਆ, ਜੋ ਇੱਧਰ ਸ਼ਾਹਰੁਖ, ਅਜਾਜ, ਇਮਰਾਨ ਅਤੇ ਸੋਨੂ ਇਹ ਕਤਲ ਦੇ ਇਲਜ਼ਾਮ ਦੇ ਵਿੱਚ ਅੰਦਰ ਨੇ, ਫਿਰ ਉਹ ਕੁੜੀ ਕੌਣ ਸੀ? ਇਹਨਾਂ ਉੱਪਰ ਕਤਲ ਦਾ ਕੇਸ ਕਿਵੇਂ ਪੈ ਗਿਆ ਜਦੋਂ ਇਹ ਲਲਿਤਾ ਬਾਈ ਤਾਂ ਜਿਉਂਦੀ ਸੀ? ਕਈ ਸਵਾਲ ਸੀ ਜੋ ਪੁਲਿਸ ਦੇ ਦਿਮਾਗ ਦੇ ਵਿੱਚ ਸੀ, ਲੋਕਾਂ ਦੇ ਦਿਮਾਗ ਦੇ ਵਿੱਚ ਸੀ। 2 ਮਹੀਨੇ ਲੱਗਦੇ ਨੇ, ਹੁਣ ਸ਼ਾਹਰੁਖ, ਅਜਾਜ਼, ਇਮਰਾਨ ਅਤੇ ਸੋਨੂ ਇਹਨਾਂ ਤਿੰਨਾਂ ਨੂੰ ਅਦਾਲਤ ਰਿਹਾ ਕਰ ਦਿੰਦੀ ਹੈ। ਪਰ ਇਹਨਾਂ ਦਾ ਕਹਿਣਾ ਸੀ ਕਿ ਪੁਲਿਸ ਨੇ ਤਾਂ ਸਾਡੀ ਜ਼ਿੰਦਗੀ ਬਰਬਾਦ ਕਰ ਦਿੱਤੀ। ਜੇ ਅਸੀਂ ਲਲਿਤਾ ਨੂੰ ਵੇਚਿਆ ਸੀ ਤਾਂ ਵੇਚਣ ਦਾ ਮੁਕੱਦਮਾ ਦਾਇਰ ਹੋਣਾ ਚਾਹੀਦਾ ਸੀ, ਕਤਲ ਦਾ ਮੁਕੱਦਮਾ ਸਾਡੇ ਤੇ ਕਿਉਂ ਦਾਇਰ ਕੀਤਾ? ਸਾਡਾ ਤਾਂ ਪਰਿਵਾਰ ਰੁਲ ਗਿਆ, ਕਿੰਨੇ ਪੈਸੇ ਇਹਨਾਂ ਦੇ ਕੇਸ ਉੱਤੇ ਲੱਗ ਗਏ, ਬੱਚੇ ਰੁਲ ਗਏ, ਬੇਘਰ ਹੋ ਗਏ, ਇਹਨਾਂ ਦੀ ਤਾਂ ਜ਼ਿੰਦਗੀ ਬਰਬਾਦ ਹੋ ਗਈ ਇਹ ਪੁਲਿਸ ਦੀ ਨਲਾਇਕੀ ਦੇ ਕਾਰਨ, ਕਿਉਂਕਿ ਪੁਲਿਸ ਨੇ ਉਸ ਲਾਸ਼ ਦਾ DNA test ਹੀ ਨਹੀਂ ਕਰਵਾਇਆ, ਸਿੱਧਾ ਮਾਂ ਪਿਓ ਦੀ ਨਿਸ਼ਾਨਦੇਹੀ ਤੇ ਲਾਸ਼ ਨੂੰ ਉਹਨਾਂ ਨੂੰ ਸੌਂਪ ਦਿੱਤੀ ਤੇ ਉਹਨਾਂ ਨੇ ਸੰਸਕਾਰ ਕਰ ਦਿੱਤਾ। ਹੁਣ ਵੱਡਾ ਸਵਾਲ ਇਹ ਵੀ ਹੈ ਕਿ ਆਖਰ ਉਹ ਲਾਸ਼ ਕਿਸ ਦੀ ਸੀ ਜਿਸ ਦਾ ਸੰਸਕਾਰ ਕੀਤਾ ਗਿਆ, ਜੋ ਲਲਿਤਾ ਦੇ ਮਾਤਾ-ਪਿਤਾ ਨੂੰ ਸਪੁਰਦ ਕਰ ਦਿੱਤੀ ਗਈ ਸੀ? ਇਹ ਵੀ ਇੱਕ ਵੱਡਾ ਸਵਾਲ ਬਣਿਆ ਹੋਇਆ। ਪਰ ਇਸ ਕੇਸ ਦੇ ਵਿੱਚ ਅੱਗੇ ਕੁਝ ਵੀ ਪਤਾ ਨਹੀਂ ਲੱਗਿਆ ਕਿ ਆਖਰ ਉਹ ਲਾਸ਼ ਕਿਸ ਦੀ ਸੀ ਤੇ ਜੋ ਇਹ ਚਾਰ ਬੇਕਸੂਰ ਬੰਦੇ ਜਿਨ੍ਹਾਂ ਨੂੰ ਕਤਲ ਦੇ ਕੇਸ ਦੇ ਵਿੱਚ ਜੇਲ੍ਹ ਵਿੱਚ ਰੱਖਿਆ ਗਿਆ ਤੇ ਇਹਨਾਂ ਉੱਪਰ ਕੇਸ ਚੱਲਿਆ, ਇਹਨਾਂ ਦਾ ਘਰ ਰੁਲ ਗਿਆ। ਸ਼ਾਹਰੁਖ ਦੇ ਦੱਸਣ ਅਨੁਸਾਰ ਕਿ ਪੁਲਿਸ ਜਦੋਂ ਇਸ ਦੇ ਘਰ ਆਈ ਤਾਂ ਇਸ ਨੂੰ ਕੁੱਟਣ ਲੱਗ ਗਈ ਤੇ ਇਸ ਨੂੰ ਕਹਿਣ ਲੱਗੀ ਕਿ ਤੂੰ ਲਲਿਤਾ ਬਾਈ ਦਾ ਕਤਲ ਕੀਤਾ। ਤੇ ਜਦੋਂ ਇਸ ਨੂੰ ਜ਼ਿਆਦਾ ਟੌਰਚਰ ਕੀਤਾ ਗਿਆ, ਇਸ ਤੇ ਜ਼ਿਆਦਾ ਕੁੱਟਮਾਰ ਕੀਤੀ ਗਈ, ਤਾਂ ਇਸ ਨੂੰ ਕਿਹਾ ਕਿ ਤੂੰ ਹੋਰ ਬੰਦਿਆਂ ਦੇ ਨਾਂ ਲੈ, ਤਾਂ ਇਸ ਨੇ ਅਜਾਜ ਅਤੇ ਇਮਰਾਨ ਦਾ ਨਾਂ ਲੈਤਾ। ਹੁਣ ਲਾਸ਼ ਕੁਚਲੀ ਹੋਈ ਸੀ ਤਾਂ ਪੁਲਿਸ ਨੇ ਇਹ ਦਿਖਾਉਣਾ ਸੀ ਕਿ ਇਸ ਦਾ ਕੋਈ ਬੰਦਾ ਐਦਾਂ ਦਾ ਵੀ ਆ, ਇਸ ਦਾ ਦੋਸਤ ਜੋ ਕਿ ਟਰੱਕ ਵਗੈਰਾ ਚਲਾਉਂਦਾ ਹੈਗਾ, ਜਿਸ ਨੇ ਇਹ ਲਾਸ਼ ਕੁਚਲੀ ਹੈ। ਤਾਂ ਫਿਰ ਇਸ ਨੂੰ ਹੋਰ ਟੌਰਚਰ ਕੀਤਾ ਜਾਂਦਾ ਹੈ। ਤਾਂ ਹੁਣ ਇਹ ਨਾਂ ਲੈ ਦਿੰਦੇ ਨੇ ਸੋਨੂ ਦਾ, ਜੋ ਕਿ ਇੱਕ ਟਰੱਕ ਡਰਾਈਵਰ ਸੀ, ਤੇ ਇਹਨਾਂ ਨੂੰ ਪੁਲਿਸ ਵੱਲੋਂ ਐਦਾਂ ਫਸਾ ਲਿੱਤਾ ਜਾਂਦਾ ਹੈ। ਪਰ ਇਹਨਾਂ ਦੀ ਤਾਂ ਪੁਲਿਸ ਨੇ ਜ਼ਿੰਦਗੀ ਹੀ ਬਰਬਾਦ ਕਰ ਦਿੱਤੀ, ਕਿਉਂਕਿ ਇਹਨਾਂ ਦਾ ਜੋ ਕੈਰੀਅਰ ਸੀ, ਜੋ ਇਹਨਾਂ ਦੀ ਜ਼ਿੰਦਗੀ ਸੀ, ਉਹ ਤਹਿਸ ਨਹਿਸ ਹੋ ਗਈ। 18 ਤੋਂ 20 ਮਹੀਨੇ ਇਹ ਬੰਦੇ ਜੇਲ੍ਹ ਦੇ ਵਿੱਚ ਰਹੇ ਬਿਨਾਂ ਕਿਸੇ ਕਸੂਰ ਤੋਂ, ਤੇ ਇਹਨਾਂ ਦੇ ਬੱਚੇ, ਇਹਨਾਂ ਦਾ ਪਰਿਵਾਰ ਵੀ ਉੱਜੜ ਗਿਆ। ਇਸ ਦਾ ਜ਼ਿੰਮੇਵਾਰ ਕੌਣ ਹੈ? ਇਹ ਵੱਡਾ ਸਵਾਲ ਹੈ। ਤੇ ਉਹ ਜੋ ਲਾਸ਼ ਸੀ, ਉਹ ਲਾਸ਼ ਕਿਸ ਦੀ ਸੀ, ਉਸ ਦੀ ਹੱਤਿਆ ਕਿਸ ਨੇ ਕੀਤੀ ਸੀ, ਉਹ ਕਿੱਥੋਂ ਆਈ, ਇਸ ਬਾਰੇ ਕਿਸੇ ਨੂੰ ਕੁਝ ਵੀ ਨਹੀਂ ਪਤਾ। ਸੋ ਇਹ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ, ਤੁਹਾਨੂੰ ਸਤਰਕ ਕਰਨਾ ਕਿ ਕਿੱਦਾਂ ਕਿੱਦਾਂ ਦੇ ਕ੍ਰਾਈਮ, ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਹੋ ਰਹੀਆਂ, ਕਿਵੇਂ ਪੁਲਿਸ ਦੀ ਅਣਗਹਿਲੀ ਦੇ ਕਾਰਨ ਇੱਕ ਜੋ ਕਤਲ ਹੋਇਆ ਸੀ ਉਸ ਬਾਰੇ ਬਿਲਕੁਲ ਵੀ ਕੁਝ ਪਤਾ ਨਹੀਂ ਲੱਗਿਆ ਕਿ ਉਸ ਔਰਤ ਜੋ ਕਿ ਤਲਾਅ ਦੇ ਵਿੱਚ ਜਿਸ ਦੀ ਲਾਸ਼ ਸੀ, ਉਸ ਨੂੰ ਕਿਸ ਨੇ ਮਾਰਿਆ, ਲਾਸ਼ ਕਿੱਥੋਂ ਆਈ, ਉਸ ਦੇ ਕਾਤਲ ਕੌਣ ਨੇ, ਉਸ ਬਾਰੇ ਕੁਝ ਨਹੀਂ ਪਤਾ ਲੱਗਿਆ, ਸਿਰਫ ਪੁਲਿਸ ਦੀ ਅਣਗਹਿਲੀ ਦੇ ਕਾਰਨ। ਅਤੇ ਜੋ ਬੇਕਸੂਰ ਸੀ, ਉਹ ਚਾਰ ਜਾਣਿਆਂ ਨੂੰ ਫੜ ਕੇ ਪੁਲਿਸ ਨੇ ਜੇਲ੍ਹ ਦੇ ਵਿੱਚ ਧੱਕ ਦਿੱਤਾ, ਇਹਨਾਂ ਉੱਪਰ ਕਤਲ ਦਾ ਕੇਸ ਚਲਾ ਦਿੱਤਾ। 20 ਮਹੀਨੇ ਇਹ ਜੇਲ੍ਹ ਦੇ ਵਿੱਚ ਕੱਟਦੇ ਨੇ ਤੇ ਇਹਨਾਂ ਦਾ ਜੋ ਘਰ ਆ ਉਹ ਵੀ ਰੁਲ ਜਾਂਦਾ, ਬੱਚੇ ਵੀ ਰੁਲ ਜਾਂਦੇ ਨੇ। ਸੋ ਬਹੁਤ ਵੱਡੀ ਇੱਕ ਪੁਲਿਸ ਦੀ ਇਹ ਨਲਾਇਕੀ ਸਾਹਮਣੇ ਆਈ ਹੈ ਤੇ ਅੱਜ ਤੱਕ ਇਹ ਨਹੀਂ ਪਤਾ ਲੱਗਿਆ ਕਿ ਜੋ ਉਹ ਲਾਸ਼ ਸੀ, ਉਹ ਲਾਸ਼, ਕੁੜੀ ਦੀ ਲਾਸ਼, ਉਹ ਕਿਸ ਦੀ ਸੀ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜਰੂਰ ਲਿਖਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।